ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਇੱਕ ਗੱਲ ਦੱਸਣਾ ਚਾਹੁੰਦੀ ਆ। ਮੇਰੀ ਇੱਕ ਸਕੂਲ ਫਰੈਂਡ ਸੀ ਜੋ ਕਿ ਹੁਣ ਇਸ ਟਾਈਮ ਨਿਊਜ਼ੀਲੈਂਡ 'ਚ ਰਹਿੰਦੀ ਆ ਤੇ ਉਹਨੇ ਉੱਥੇ ਇੱਕ ਸਲੂਨ ਓਪਨ ਕੀਤਾ ਜਿਸ ਦਾ ਨਾਮ ਹੈ ਐਮੀਜ਼ ਬਿਊਟੀ ਐਂਡ ਨੇਲਸ। ਤੇ ਜਿਹੜੇ ਜਿਹੜੇ ਵੀ ਨਿਊਜ਼ੀਲੈਂਡ 'ਚ ਰਹਿੰਦੇ ਨੇ ਤਾਂ ਇੱਕ ਵਾਰ ਮੇਰੇ ਕਹੇ ਤੇ ਜ਼ਰੂਰ ਵਿਜ਼ਿਟ ਕਰਿਓ। ਤੇ ਮੈਂ ਤੁਹਾਨੂੰ ਐਡਰੈਸ ਵੀ ਦੱਸ ਦਿੰਨੀ ਆ, ਦੋ ਸੌ ਪੰਜ High Street, Christchurch in New Zealand. ਉੱਥੇ ਜਾ ਕੇ ਤੁਸੀਂ ਨੇਲਸ ਵੀ ਕਰਵਾ ਸਕਦੇ ਹੋ, ਮੇਕਅਪ ਵੀ ਕਰਵਾ ਸਕਦੇ ਹੋ। ਮੇਰਾ ਮਤਲਬ ਕਿ ਤੁਸੀਂ ਜੋ ਵੀ ਬਿਊਟੀ ਰਿਲੇਟਡ ਕਰਵਾਉਣਾ ਚਾਹੁੰਦੇ ਹੋ ਤਾਂ ਉੱਥੇ ਕਰਵਾ ਸਕਦੇ ਹੋ। ਅਗਰ ਤੁਸੀਂ ਮੇਕਅਪ ਸਿੱਖਣਾ ਵੀ ਚਾਹੁੰਦੇ ਹੋ ਤਾਂ ਇਹ ਆਪਣੇ YouTube channel ਤੇ ਵੀਡੀਓਜ਼ ਵੀ ਪਾਉਂਦੇ ਨੇ ਤੇ ਇਹਨਾਂ ਦੇ ਚੈਨਲ ਦਾ ਨਾਮ ਵੀ ਐਮੀਜ਼ ਬਿਊਟੀ ਐਂਡ ਨੇਲਸ ਹੈ ਤੇ ਉੱਥੇ ਇਹ ਬਹੁਤ ਸੋਹਣਾ ਸੋਹਣਾ ਕੰਟੈਂਟ ਪਾਉਂਦੇ ਨੇ, ਜਿਵੇਂ ਕਿ ਨੇਲਸ ਬਾਰੇ ਹੋ ਗਿਆ, ਬਿਊਟੀ ਬਾਰੇ ਹੋ ਗਿਆ, ਛੋਟੀ ਛੋਟੀ ਟਿਪਸ ਹੋ ਗਈਆਂ। ਤੇ ਹੁਣ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ, ਜਿੰਨਾ ਪਿਆਰ ਤੁਸੀਂ ਮੇਰੇ ਲਈ ਦਿਖਾਇਆ ਤੇ ਓਨਾ ਹੀ ਪਿਆਰ ਤੁਸੀਂ ਇਹਨਾਂ ਨੂੰ ਵੀ ਦਿਓ। ਜਾ ਕੇ ਇਹਨਾਂ ਦੇ ਚੈਨਲ ਤੇ ਸਬਸਕ੍ਰਾਈਬ ਕਰੋ ਤੇ ਇਹਨਾਂ ਦੇ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗੀ ਜਾਂ ਫਿਰ ਪਿੰਨ ਕਰ ਦੂੰਗੀ। ਤਾਂ ਪਲੀਜ਼ ਮੇਰੇ ਕਹੇ ਤੇ ਇੱਕ ਵਾਰ ਜਿਹੜੇ ਨਿਊਜ਼ੀਲੈਂਡ ਵੀ ਰਹਿੰਦੇ ਨੇ ਉਹ ਜਾ ਕੇ ਇਹਨਾਂ ਦੇ ਸਲੂਨ 'ਚ ਜ਼ਰੂਰ ਵਿਜ਼ਿਟ ਕਰਿਓ ਐਂਡ ਜਿਹੜੇ ਸਾਨੂੰ ਪਿਆਰ ਕਰਦੇ ਨੇ ਉਹ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਮੇਰੇ ਕਹੇ ਤੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।